ਦੋਸਤੋ, ਸਵਾਗਤ ਹੈ ਰਿਵੀਜ਼ਨ ਦੇ ਅਗਲੀ ਵੀਡੀਓ 'ਚ। ਟੌਪਿਕ ਦਾ ਨਾਮ ਹੈ ਸਰਕਾਰਾਂ ਦੇ ਰੂਪ, ਯਾਨੀ ਕਿ ਸਰਕਾਰ ਦੇ ਕਿਹੜੇ ਕਿਹੜੇ ਰੂਪ ਹਨ, ਯਾਨੀ ਕਿੰਨੇ ਤਰ੍ਹਾਂ ਦੇ, ਕਿਸ ਪ੍ਰਕਾਰ ਦੇ ਸਰਕਾਰ ਹੁੰਦੇ ਹਨ। ਤੇ ਚਲੋ ਸ਼ੁਰੂ ਕਰਦੇ ਹਾਂ ਪਹਿਲੇ ਛੋਟੇ ਪ੍ਰਸ਼ਨ ਉੱਤਰ ਤੋਂ, ਇੱਕ ਸ਼ਬਦ ਜਾਂ ਦੋ ਸ਼ਬਦ ਵਾਲੇ ਜਾਂ ਇੱਕ ਲਾਈਨ ਵਾਲੇ ਆਨਸਰ ਤੋਂ। ਪਹਿਲਾ ਪ੍ਰਸ਼ਨ ਹੈ, ਲੋਕਤੰਤਰ ਲੋਕਾਂ ਦੀ, ਲੋਕਾਂ ਲਈ ਤੇ ਲੋਕਾਂ ਰਾਹੀਂ ਸਰਕਾਰ ਹੈ। ਤੇ ਇਹ ਪਰਿਭਾਸ਼ਾ ਬਹੁਤ ਫੇਮਸ ਹੈ, ਅਬਰਾਹਮ ਲਿੰਕਨ ਜੀ ਦੀ ਪਰਿਭਾਸ਼ਾ ਹੈ। ਇਹ ਫਾਰਮਰ ਅਮਰੀਕਨ ਪ੍ਰੈਜ਼ੀਡੈਂਟ ਹੋਏ ਨੇ। ਇਹਨਾਂ ਨੇ ਉੱਥੇ ਸਿਵਲ ਵਾਰ ਨੂੰ ਖਤਮ ਕੀਤਾ ਸੀਗਾ ਤੇ ਬਹੁਤ ਮਹਾਨ ਰਾਸ਼ਟਰਪਤੀ ਮੰਨੇ ਜਾਂਦੇ ਹਨ। ਅਬਰਾਹਮ ਲਿੰਕਨ ਦੀ ਪਰਿਭਾਸ਼ਾ ਹੈ। ਅਗਲਾ ਪ੍ਰਸ਼ਨ ਹੈ, ਲੋਕਤੰਤਰ ਸ਼ਬਦ ਦੀ ਉਤਪਤੀ ਡਿਮੋਸ ਤੇ ਕ੍ਰੈਟੋਸ ਸ਼ਬਦ ਤੋਂ ਹੀ ਹੈ। ਇਹ ਕਿਸ ਭਾਸ਼ਾ ਦੇ ਹਨ? ਯੂਨਾਨੀ ਭਾਸ਼ਾ ਦੇ ਸ਼ਬਦ ਹਨ। ਡੇਮੋਸ, ਇਸ ਦਾ ਮਤਲਬ ਹੁੰਦਾ ਲੋਕ, ਤੇ ਕ੍ਰੈਟੋਸ, ਇਸ ਦਾ ਮਤਲਬ ਹੁੰਦਾ ਸ਼ਾਸਨ, ਸ਼ਾਸਨ। ਤੇ ਦੋ ਭਾਸ਼ਾਵਾਂ ਤੋਂ, ਯਾਨੀ ਕਿ ਲੋਕਾਂ ਦਾ ਸ਼ਾਸਨ, ਯੂਨਾਨੀ ਯੂਨਾਨੀ ਭਾਸ਼ਾ ਦੇ ਸ਼ਬਦ ਹੈ। ਹੇਠ ਲਿਖੇ ਕਿਹੜੇ ਦੇਸ਼ ਵਿੱਚ ਏਕਾਤਮਕ ਸਰਕਾਰ ਹੈ? ਏਕਾਤਮਕ ਸਰਕਾਰ ਮਤਲਬ ਜਿੱਥੇ ਸਟੇਟਸ ਹੈ, ਉਸ ਦੇ ਰਾਜਾਂ ਨਹੀਂ ਹਨ, ਉਸ ਦੇ ਯੂਨਿਟ ਨਹੀਂ ਹਨ। ਤੇ ਅਮਰੀਕਾ ਹੈ, ਇਹਦੇ ਪੰਜਾਹ ਰਾਜ ਹੈਗੇ। ਭਾਰਤ ਦੇ ਵੀ ਅਠਾਈ ਰਾਜ ਹੈ, ਬੰਗਲਾਦੇਸ਼ ਦੇ ਵਿੱਚ ਅਲੱਗ-ਅਲੱਗ ਰਾਜ ਹੈ, ਇੰਗਲੈਂਡ ਦੇ ਵਿੱਚ ਰਾਜ ਨਹੀਂ। ਇੱਥੇ ਕੈਂਟੋਜ਼ ਨੇ, ਜ਼ਿਲ੍ਹੇ ਵਾਂਗ ਉਹ ਕੰਮ ਕਰਦੇ ਨੇ ਤੇ ਇਸ ਲਈ ਇੱਥੇ ਯੂਨਿਟਰੀ ਸਰਕਾਰ ਮੰਨੀ ਜਾਂਦੀ ਹੈ। ਲੋਕਤੰਤਰ ਵਿੱਚ ਪ੍ਰਭੂਸੱਤਾ ਕਿਸ ਦੇ ਕੋਲ ਹੁੰਦੀ ਹੈ? ਤੇ ਲੋਕਾਂ ਦੇ ਕੋਲ ਹੁੰਦੀ ਹੈ ਪ੍ਰਭੂਸੱਤਾ। ਅਗਲਾ ਪ੍ਰਸ਼ਨ ਹੈ, ਤਾਨਾਸ਼ਾਹੀ ਵਿੱਚ ਰਾਜ ਅਤੇ ਸਰਕਾਰ ਵਿੱਚ ਵਿਚਕਾਰ ਕੋਈ ਅੰਤਰ ਨਹੀਂ ਹੁੰਦਾ। ਯਾਦ ਰੱਖਿਓ, ਸਰਕਾਰ ਹੀ ਰਾਜ ਬਣ ਕੇ ਬੈਠਿਆ ਹੁੰਦਾ, ਤਾਨਾਸ਼ਾਹ ਹੁੰਦਾ ਹੈ ਜਿਹੜਾ ਵੀ ਬੰਦਾ ਜਾਂ ਪਾਰਟੀ ਰੂਲ ਕਰ ਰਹੀ ਹੁੰਦੀ ਹੈ। ਅਗਲਾ ਪ੍ਰਸ਼ਨ ਹੈ, ਸੰਸਦੀ ਸਰਕਾਰ ਵਿੱਚ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਵਿਚਕਾਰ ਗੂੜਾ ਸੰਬੰਧ ਹੁੰਦਾ ਹੈ। ਵਿਧਾਨ ਪਾਲਿਕਾ ਵਿੱਚੋਂ ਹੀ ਕਾਰਜਪਾਲਿਕਾ ਚੁਣੇ ਜਾਂਦੇ ਹਨ ਤੇ ਕਾਰਜਪਾਲਿਕਾ ਵਿਧਾਨ ਪਾਲਿਕਾ ਦੇ ਸਾਹਮਣੇ ਹੀ ਜ਼ਿੰਮੇਵਾਰ ਹੁੰਦੇ ਨੇ। ਸਾਡੇ ਇੱਥੇ ਸੰਸਦੀ ਸਰਕਾਰ ਹੈ ਤੇ ਪ੍ਰਧਾਨ ਮੰਤਰੀ ਤੇ ਮੰਤਰੀ ਮੰਡਲ ਸੰਸਦ ਦੇ ਵਿੱਚ ਜ਼ਿੰਮੇਵਾਰ ਹੁੰਦੇ ਹਨ, ਸੰਸਦ ਦੇ ਸਾਹਮਣੇ ਜ਼ਿੰਮੇਵਾਰ ਹੁੰਦੇ ਹਨ। ਪ੍ਰਧਾਨਗੀ ਸਰਕਾਰ ਵਿੱਚ ਕਾਰਜਪਾਲਿਕਾ ਦੀ ਮਿਆਦ ਨਿਸ਼ਚਿਤ ਹੁੰਦੀ ਹੈ। ਇਹ ਸਹੀ ਗੱਲ ਹੈ। ਜਿੱਦਾਂ ਰਾਸ਼ਟਰਪਤੀ ਹੈ ਅਮਰੀਕਾ 'ਚ, ਤੇ ਉਹਨਾਂ ਦੀ ਮਿਆਦ ਨਿਸ਼ਚਿਤ ਹੁੰਦੀ ਹੈ। ਸੰਸਦੀ ਸਰਕਾਰ ਦੇ ਵਿੱਚ ਕਾਰ ਵਿਧਾਨ ਪਾਲਿਕਾ ਕਾਰਜਪਾਲਿਕਾ ਨੂੰ ਬਦਲ ਸਕਦੀ ਹੈ ਜਦੋਂ ਚਾਹੇ। ਜੇ ਮੈਜੋਰਟੀ ਵਾਲੇ ਨਹੀਂ ਹਨ ਤੇ ਨਵੀਂ ਸਰਕਾਰ ਬਣਾਉਣੀ ਪੈਂਦੀ ਹੈ। ਤੇ ਪਰ ਪ੍ਰਧਾਨਗੀ ਸਰਕਾਰ ਦੇ ਵਿੱਚ ਪ੍ਰਧਾਨ ਦੀ ਜਿਹੜੀ ਹੈ ਮਿਆਦ, ਜਿਹੜੀ ਹੈ ਕਾਰਜਕਾਲ ਹੈ, ਉਹ ਨਿਸ਼ਚਿਤ ਹੁੰਦੀ ਹੈ। ਸੰਘਾਤਮਕ ਸਰਕਾਰ ਵਿੱਚ ਸੰਵਿਧਾਨ ਜਿਹੜੀ ਹੁੰਦੀ ਹੈ ਲਿਖਤੀ ਹੁੰਦੀ। ਸੰਘਾਤਮਕ ਸਰਕਾਰ ਉਹ ਸਰਕਾਰ ਹੈ, ਇਸ ਨੂੰ ਫੈਡਰਲ ਗਵਰਨਮੈਂਟ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਰਾਜ ਦੇ ਯੂਨਿਟਸ ਹੁੰਦੇ ਨੇ, ਯਾਨੀ ਕਿ ਦੇਸ਼ ਦੇ ਵਿੱਚ ਬਹੁਤ ਸਾਰੀਆਂ ਯੂਨਿਟਸ ਹੁੰਦੇ, ਪ੍ਰਾਂਤਾਂ ਹੁੰਦੀਆਂ ਨੇ ਤੇ ਉਹਦੇ ਵਿੱਚ ਸਬਜੈਕਟ ਦਾ, ਯਾਨੀ ਕਿ ਵਿਸ਼ਿਆਂ ਦੀ ਵੰਡ ਹੁੰਦੀ ਹੈ ਤੇ ਉਹ ਵੰਡ ਲਿਖਤੀ ਰੂਪ ਵਿੱਚ ਹੁੰਦੀ ਹੈ ਤੇ ਇਸ ਲਈ ਸੰਵਿਧਾਨ ਜਿਹੜੀ ਹੈ ਲਿਖਤੀ ਹੈ, ਜਿੱਦਾਂ ਕਿ ਸਾਡੇ ਦੇਸ਼ 'ਚ ਲਿਖਤੀ ਸੰਵਿਧਾਨ ਹੈ।
ਸੰਵਿਧਾਨ ਦਾ ਜਿਹੜਾ ਭਾਗ ਪੰਜਵਾਂ ਹੈ ਉਹ ਯੂਨੀਅਨ ਦਾ ਹੈ ਤੇ ਭਾਗ ਛੇਵਾਂ ਸਟੇਟ ਯਾਨੀ ਕਿ ਰਾਜਾਂ ਦਾ ਹੈ, ਪ੍ਰਾਂਤਾਂ ਦਾ ਹੈ। ਲੋਕਤੰਤਰ ਵਿੱਚ ਅਧਿਕਾਰਾਂ ਦੀ ਬਜਾਏ ਕਰਤੱਵ 'ਤੇ ਜ਼ੋਰ ਦਿੱਤਾ ਜਾਂਦਾ ਹੈ। ਉਚਿਤ ਤਾਂ ਇਹੀ ਹੈ ਕਿ ਲੋਕਤੰਤਰ ਵਿੱਚ ਅਧਿਕਾਰਾਂ ਦੇ ਬਜਾਏ ਕਰਤੱਵਾਂ 'ਤੇ ਜ਼ੋਰ ਦਿੱਤਾ ਜਾਣਾ ਚਾਹੀਦਾ ਹੈ, ਗਾਂਧੀ ਜੀ ਨੇ ਕਿਹਾ ਸੀਗਾ, ਪਰ ਇਸ ਤਰ੍ਹਾਂ ਹੁੰਦਾ ਨਹੀਂ ਹੈ, ਲੋਕੀ ਅਧਿਕਾਰਾਂ 'ਤੇ ਜ਼ਿਆਦਾ ਜ਼ੋਰ ਦਿੰਦੇ ਹਨ, ਇਸ ਲਈ ਆਨਸਰ ਇਸ ਦਾ ਗਲਤ ਹੋ ਜਾਏਗਾ। ਸੰਸਦੀ ਸਰਕਾਰ ਵਿੱਚ ਮੰਤਰੀ ਮੰਡਲ ਦੀ ਕੋਈ ਜਵਾਬਦੇਹੀ ਨਹੀਂ ਹੁੰਦੀ, ਇਹ ਗਲਤ ਹੈ। ਮੰਤਰੀ ਮੰਡਲ ਸੰਸਦ ਦੇ ਵਿੱਚ ਸੰਸਦ ਦੇ ਸਾਹਮਣੇ ਜ਼ਿੰਮੇਵਾਰ ਹੁੰਦੇ ਹਨ। ਅਗਲਾ ਪ੍ਰਸ਼ਨ ਹੈ, ਲੋਕਤੰਤਰ ਲਈ ਅਬਰਾਹਮ ਲਿੰਕਨ ਦੀ ਪਰਿਭਾਸ਼ਾ ਲਿਖੋ। ਤੇ ਅਬਰਾਹਮ ਲਿੰਕਨ ਦੀ ਪਰਿਭਾਸ਼ਾ ਆਪਾਂ ਉੱਪਰ ਕਰ ਚੁੱਕੇ ਹਾਂ। ਲੋਕਤੰਤਰ ਲੋਕਾਂ ਰਾਹੀਂ ਲੋਕਾਂ ਲਈ ਲੋਕਾਂ ਦੀ ਸਰਕਾਰ ਹੈ। ਤੇ ਇਹ ਹੈ ਜਨਮਤ ਸੰਗ੍ਰਹਿ ਤੋਂ ਤੁਹਾਡਾ ਕੀ ਭਾਵ ਹੈ? ਜਨਮਤ ਸੰਗ੍ਰਹਿ ਨੂੰ ਪਲੈਬੀਸਾਈਟ ਕਿਹਾ ਜਾਂਦਾ ਹੈ ਇੰਗਲਿਸ਼ 'ਚ। ਜਨਮਤ ਸੰਗ੍ਰਹਿ ਤੋਂ ਭਾਵ ਹੈ ਸਮੁੱਚੇ ਮਤਦਾਤਾ ਦੁਆਰਾ ਆਪ ਦੇ ਕੰਮਾਂ ਦੀ ਪ੍ਰਵਾਨਗੀ ਦੇਣਾ ਹੈ ਤੇ ਇਸ ਠੀਕ ਹੈ, ਆਪ ਉਹ ਆਪ ਕੰਮਾਂ ਦੀ ਪ੍ਰਵਾਨਗੀ ਦਿੰਦੇ ਹਨ ਅਤੇ ਇਹ ਸਾਧਨ ਰਾਹੀਂ ਕਿਸੇ ਕਾਨੂੰਨ ਨੂੰ ਅੰਤਿਮ ਰੂਪ ਵਿੱਚ ਲਾਗੂ ਕਰਨ ਤੋਂ ਪਹਿਲਾਂ ਪਾਸ ਕੀਤੇ ਗਏ ਕਾਨੂੰਨ ਬਾਰੇ ਲੋਕਾਂ ਦੀ ਰਾਏ ਲਈ ਜਾਂਦੀ ਹੈ। ਵਰਤਮਾਨ ਸਮੇਂ ਵਿੱਚ ਸਵਿਟਜ਼ਰਲੈਂਡ ਅਤੇ ਅਮਰੀਕਾ ਦੇ ਕੁਝ ਰਾਜਾਂ ਵਿੱਚ ਅਜਿਹੀ ਪ੍ਰਕਿਰਿਆ ਦਾ ਪ੍ਰਬੰਧ ਹੈ। ਤਾਨਾਸ਼ਾਹ ਦੀਆਂ ਕਿਸਮਾਂ ਦੱਸੋ। ਤਾਨਾਸ਼ਾਹ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ। ਸਾਮਵਾਦੀ ਤਾਨਾਸ਼ਾਹ, ਜਿਹਨੂੰ ਮਾਰਕਸਵਾਦੀ ਤਾਨਾਸ਼ਾਹੀ ਵੀ ਕਿਹਾ ਜਾਂਦਾ, ਸੈਨਿਕ ਤਾਨਾਸ਼ਾਹ, ਜਿਸ ਨੂੰ ਸੈਨਿਕ ਜਿਹੜਾ ਹੈ, ਸੈਨਿਕ ਦਾ ਜਿਹੜਾ ਵੱਡਾ ਅਫਸਰ ਹੁੰਦਾ ਉਸ ਦੇ ਵਿੱਚ ਉਸ ਉਹਦੇ ਹੀ ਗੱਲ ਮੰਨੀ ਜਾਂਦੀ ਹੈ, ਤੇ ਆਧੁਨਿਕ ਤਾਨਾਸ਼ਾਹ, ਅੱਜ ਦਾ ਤਾਨਾਸ਼ਾਹ ਜਿੱਥੇ ਕੋਈ ਪਾਰਟੀ, ਕੋਈ ਬੰਦਾ ਸਾਰੀ ਚੀਜ਼ਾਂ ਤੇ ਕਾਬਜ਼ ਹੋ ਜਾਵੇ ਤੇ ਉਹ ਆਧੁਨਿਕ ਤਾਨਾਸ਼ਾਹ ਬਣ ਜਾਂਦਾ ਹੈ। ਇਕਾਤਮਕ ਸਰਕਾਰ ਤੋਂ ਤੁਹਾਡਾ ਕੀ ਭਾਵ ਹੈ? ਇਕਾਤਮਕ ਸਰਕਾਰ ਤੋਂ ਭਾਵ ਹੈ ਅਜਿਹੀ ਸਰਕਾਰ ਜਿਸ ਦੇ ਵਿੱਚ ਕੇਂਦਰੀ ਸਰਕਾਰ ਕੋਲ ਸ਼ਾਸਨ ਦੀਆਂ ਸਾਰੀ ਸ਼ਕਤੀਆਂ ਹੁੰਦੀਆਂ ਹਨ ਤੇ ਉਹ ਆਪਣੀ ਸ਼ਕਤੀਆਂ ਨੂੰ ਡੈਲੀਗੇਟ ਕਰਦਾ ਹੈ, ਪਰ ਜਦੋਂ ਚਾਹੇ ਲੈ ਵੀ ਸਕਦਾ ਹੈ, ਅਤੇ ਸਥਾਨਕ ਸਰਕਾਰਾਂ ਕੋਲ ਦਿੱਤੀਆਂ ਗਈਆਂ ਸ਼ਕਤੀਆਂ ਉਹਨਾਂ ਦੀਆਂ ਮੌਲਿਕ ਸ਼ਕਤੀਆਂ ਨਹੀਂ ਹੁੰਦੀਆਂ ਹਨ, ਤੇ ਉਹ ਸੰਘੀ ਸਰਕਾਰ ਵੱਲੋਂ ਦਿੱਤੀਆਂ ਗਈਆਂ, ਵਰਤਣ ਲਈ ਦਿੱਤੀਆਂ ਗਈਆਂ ਸ਼ਕਤੀਆਂ ਹੁੰਦੀਆਂ ਹਨ, ਜਿਸ ਨੂੰ ਸਮੇਂ-ਸਮੇਂ ਤੇ ਵਧਾ ਜਾਂ ਘਟਾਇਆ ਜਾ ਸਕਦਾ ਹੈ ਸੰਘੀ ਸਰਕਾਰ ਦੇ ਦੁਆਰਾ। ਇਸ ਲਈ ਇਸ ਨੂੰ ਇਕਾਤਮਕ ਸਰਕਾਰ ਕਿਹਾ ਜਾਂਦਾ ਹੈ, ਉਹ ਸਰਕਾਰ ਪ੍ਰਣਾਲੀ ਜਿਹੜੀ ਕਿ ਇੰਗਲੈਂਡ ਵਿੱਚ ਪ੍ਰਚਲਿਤ ਹੈ। ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਇਹ ਥੋੜ੍ਹੇ ਵੱਡੇ ਆ। ਲੋਕਤੰਤਰ ਦੀ ਕਿਸਮਾਂ ਬਾਰੇ ਜਾਣਕਾਰੀ ਦਿਓ। ਲੋਕਤੰਤਰ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਲੋਕ ਪ੍ਰਤੱਖ ਲੋਕਤੰਤਰ ਤੇ ਅਪਰਤੱਖ ਲੋਕਤੰਤਰ। ਪ੍ਰਤੱਖ ਦਾ ਮਤਲਬ ਤਾਂ ਡਾਇਰੈਕਟ, ਅਪਰਤੱਖ ਦਾ ਹੁੰਦਾ ਇਨਡਾਇਰੈਕਟ। ਪ੍ਰਤੱਖ ਲੋਕਤੰਤਰ ਤੋਂ ਭਾਵ ਜਦੋਂ ਲੋਕ ਸਿੱਧੇ ਤੌਰ ਤੇ ਸ਼ਾਸਨ ਦੀ ਪ੍ਰਕਿਰਿਆ ਭਾਵ ਸਰਕਾਰ ਬਣਾਉਣ ਵਿੱਚ ਹਿੱਸਾ ਲੈਂਦੇ ਹਨ, ਉਹ ਆਪਣੇ ਆਪ ਨੂੰ ਆਪ ਕਾਨੂੰਨ ਦਾ ਨਿਰਮਾਣ ਕਰਦੇ ਹਨ, ਸਰਵਜਨਿਕ ਨੀਤੀਆਂ ਨਿਰਧਾਰਤ ਕਰਦੇ ਹਨ, ਤਾਂ ਉਹ ਪ੍ਰਤੱਖ ਲੋਕਤੰਤਰ ਹੁੰਦਾ। ਅਪਰਤੱਖ ਲੋਕਤੰਤਰ ਹੈ ਜਦੋਂ ਲੋਕ ਆਪ ਨਹੀਂ ਭਾਗ ਲੈਂਦੇ, ਆਪਣਾ ਪ੍ਰਤੀਨਿਧੀ ਚੁਣ ਕੇ ਭੇਜਦੇ ਆ। ਜਿੱਦਾਂ ਅਸੀਂ ਇੱਥੇ ਸਾਡੇ ਪਾਰਲੀਮੈਂਟਰੀ ਸਿਸਟਮ 'ਚ ਅਸੀਂ ਆਪਣਾ ਪ੍ਰਤੀਨਿਧ ਭੇਜਦੇ ਹਾਂ ਤੇ ਪ੍ਰਤੀਨਿਧ ਦੁਆਰਾ ਸ਼ਾਸਨ 'ਤੇ ਕੰਟਰੋਲ ਰੱਖਦੇ ਹਨ ਤੇ ਔਰ ਆਪ ਪ੍ਰਤੱਖ ਰੂਪ ਵਿੱਚ ਸ਼ਾਸਨ ਦੇ ਕੰਮਾਂ ਵਿੱਚ ਭਾਗ ਨਹੀਂ ਲੈਂਦੇ ਹਨ ਤੇ ਪ੍ਰਤੀਨਿਧ ਆਪਣੀ ਸ਼ਕਤੀ ਦੇ ਪ੍ਰਯੋਗ ਲਈ ਜਨਤਾ ਦੇ ਸਾਹਮਣੇ ਜ਼ਿੰਮੇਵਾਰ ਹੁੰਦੀ ਹੈ ਤੇ ਉਸ ਨੂੰ ਅਪ੍ਰਤੱਖ ਲੋਕਤੰਤਰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਪ੍ਰਧਾਨਗੀ ਸਰਕਾਰ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਤਾਂ ਪ੍ਰਧਾਨਗੀ ਸਰਕਾਰ ਦੀ ਵਿਸ਼ੇਸ਼ਤਾਵਾਂ, ਪਹਿਲੀ ਵਿਸ਼ੇਸ਼ਤਾ ਹੈ ਕਿ ਰਾਜ ਦਾ ਮੁਖੀ ਹੀ ਅਸਲੀ ਮੁਖੀ ਹੁੰਦਾ ਹੈ। ਪ੍ਰਧਾਨਗੀ ਸਰਕਾਰ ਵਿੱਚ ਨਾਮ ਮਾਤਰ ਅਤੇ ਅਸਲੀ ਕਾਰਜਪਾਲਿਕਾ ਵਿੱਚ ਕੋਈ ਅੰਤਰ ਨਹੀਂ ਹੁੰਦਾ ਹੈ ਔਰ ਰਾਜ ਦਾ ਮੁਖੀ ਹੀ ਅਸਲੀ ਮੁਖੀ ਹੁੰਦਾ ਹੈ। ਦੂਸਰਾ, ਕਾਰਜਪਾਲਿਕਾ ਦਾ ਨਿਸ਼ਚਿਤ ਕਾਰਜਕਾਲ ਹੁੰਦਾ ਹੈ। ਪ੍ਰਧਾਨਗੀ ਸਰਕਾਰ ਵਿੱਚ ਕਾਰਜਪਾਲਿਕਾ ਨੂੰ ਨਿਸ਼ਚਿਤ ਸਮੇਂ ਲਈ ਚੁਣਿਆ ਜਾਂਦਾ ਤੇ ਉਸ ਤੋਂ ਪਹਿਲਾਂ ਹਟਾਇਆ ਨਹੀਂ ਜਾ ਸਕਦਾ। ਨੰਬਰ ਤਿੰਨ ਹੈ, ਕਾਰਜਪਾਲਿਕਾ ਤੇ ਵਿਧਾਨਪਾਲਿਕਾ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਗਈ ਹੁੰਦੀ ਹੈ ਤੇ ਉਸ ਦੇ ਅਕੋਰਡਿੰਗ ਹੀ ਉਹ ਕੰਮ ਕਰਦੇ ਹਨ। ਕਾਰਜਪਾਲਿਕਾ ਵਿਧਾਨਪਾਲਿਕਾ ਨੂੰ ਭੰਗ ਨਹੀਂ ਕਰ ਸਕਦੀ ਹੈ ਜਾਂ ਵਿਧਾਨਪਾਲਿਕਾ ਕਾਰਜਪਾਲਿਕਾ ਨੂੰ ਨਹੀਂ ਹਟਾ ਸਕਦੀ ਹੈ। ਹਟਾਣਾ ਵੀ ਹੈ ਤੇ ਇੱਕ ਬਹੁਤ ਵੱਡੀ ਪ੍ਰਕਿਰਿਆ ਹੁੰਦੀ ਹੈ, ਰਾਈਟ? ਪਰ ਸੰਸਦੀ ਸਰਕਾਰ 'ਚ ਕਾਰਜਪਾਲਿਕਾ ਵਿਧਾਨਪਾਲਿਕਾ ਨੂੰ ਭੰਗ ਕਰ ਸਕਦੀ ਹੈ। ਇਹ ਸੀ ਚਾਰ ਇਸ ਦੀਆਂ ਵਿਸ਼ੇਸ਼ਤਾਵਾਂ। ਸੰਘ ਦੀਆਂ ਕਿਸਮਾਂ ਦਾ ਵਰਣਨ ਕਰੋ। ਸੰਘ ਮਤਲਬ ਫੈਡਰੇਸ਼ਨ। ਸੰਘ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਮਿਲ ਕੇ ਬਣੇ ਸੰਘਾਂ ਜਾਂ ਕੇਂਦਰ ਮੁਖੀ ਸੰਘ। ਇਸ ਵਿੱਚ ਕੁਝ ਸੁਤੰਤਰ ਰਾਜ ਮਿਲ ਕੇ ਇੱਕ ਨਵੇਂ ਰਾਜ ਦਾ ਗਠਨ ਕਰਦੇ ਹਨ ਤਾਂ ਪ੍ਰਭੂਸੱਤਾ ਕੇਂਦਰੀ ਸਰਕਾਰ ਕੋਲ ਹੁੰਦੀ ਹੈ, ਜਿਵੇਂ ਕਿ ਸੰਯੁਕਤ ਰਾਜ ਅਮਰੀਕਾ ਅਤੇ ਸਵਿਟਜ਼ਰਲੈਂਡ ਹੈ। ਇਹ ਮਿਲ ਕੇ ਬਣੇ ਸੰਘ ਹੁੰਦੇ ਹਨ। ਦੂਸਰਾ ਹੈ ਕੇਂਦਰ ਦੁਆਰਾ ਬਣਾਏ ਗਏ ਸੰਘ, ਜਿੱਦਾਂ ਸਾਡੇ ਭਾਰਤ ਦੇ ਵਿੱਚ ਹੈ। ਇਸ ਵਿੱਚ ਕੋਈ ਵੱਡਾ ਦੇਸ਼ ਮਹਿਸੂਸ ਕਰੇ ਤਾਂ ਸਾਰੇ ਸੂਬਿਆਂ ਦਾ ਇੱਕ ਕੇਂਦਰ ਸਰਕਾਰ ਵੱਲੋਂ ਹੀ ਰਾਜ ਪ੍ਰਬੰਧ ਚਲਾਉਣ ਜਾਇਜ਼ ਨਹੀਂ, ਤਾਂ ਉਹ ਵੱਡੇ ਦੇਸ਼ ਨੂੰ ਆਪਣੇ ਪ੍ਰਾਂਤਾਂ ਵਿੱਚ ਜਾਂ ਇਕਾਈਆਂ ਵਿੱਚ ਵੰਡ ਦਿੰਦਾ ਹੈ ਅਤੇ ਸੂਬਿਆਂ ਦਾ ਅਧਿਕਾਰ ਸੰਵਿਧਾਨ ਅਨੁਸਾਰ ਵੰਡਿਆ ਜਾਂਦਾ, ਜਿਵੇਂ ਕਿ ਕੈਨੇਡਾ, ਬ੍ਰਾਜ਼ੀਲ ਤੇ ਭਾਰਤ ਦੇਸ਼ ਵਿੱਚ ਹੈ। ਤੇ ਇਹ ਦੂਸਰਾ ਯਾਨੀ ਕਿ ਕੇਂਦਰ ਦੁਆਰਾ ਬਣਾਏ ਗਏ ਸੰਘ। ਅਗਲਾ ਪ੍ਰਸ਼ਨ ਹੈ, ਏਕਾਤਮਕ ਅਤੇ ਸੰਘਾਤਮਕ ਸਰਕਾਰ ਵਿੱਚ ਕੋਈ ਚਾਰ ਅੰਤਰ ਦੱਸੋ। ਤੇ ਏਕਾਤਮਕ ਸਰਕਾਰ ਵਿੱਚ ਇਕਹਿਰੀ ਸਰਕਾਰ ਹੁੰਦੀ, ਜਦੋਂ ਕਿ ਸੰਘਾਤਮਕ ਸਰਕਾਰ 'ਚ ਦੋਹਰੀ ਸਰਕਾਰ ਹੁੰਦੀ ਹੈ। ਠੀਕ ਹੈ, ਯਾਨੀ ਕਿ ਉੱਥੇ ਕੇਂਦਰ ਦੀ ਸਰਕਾਰ ਅਲੱਗ ਹੋਏਗੀ ਤੇ ਪ੍ਰਾਂਤ ਦੀ ਸਰਕਾਰ, ਇਸ ਲਈ ਦੋਹਰੀ ਸਰਕਾਰ ਹੁੰਦੀ ਹੈ। ਇਕਾਤਮਕ ਸਰਕਾਰ ਵਿੱਚ ਕੇਂਦਰੀਕਰਨ ਹੁੰਦਾ ਹੈ, ਸੰਘਾਤਮਕ ਸਰਕਾਰ 'ਚ ਵਿਕੇਂਦਰੀਕਰਨ ਹੁੰਦਾ ਹੈ, ਯਾਨੀ ਕਿ ਸ਼ਕਤੀਆਂ ਦੀ ਵੰਡ ਹੁੰਦੀ ਹੈ। ਅੱਗੇ ਹੈ, ਇਕਾਤਮਕ ਸਰਕਾਰ ਵਿੱਚ ਲੋਕਾਂ ਨੂੰ ਇਕਹਿਰੀ ਨਾਗਰਿਕਤਾ ਪ੍ਰਾਪਤ ਹੁੰਦੀ ਹੈ, ਸੰਘਾਤਮਕ ਸਰਕਾਰ 'ਚ ਦੋਹਰੀ ਨਾਗਰਿਕਤਾ ਪ੍ਰਾਪਤ ਹੁੰਦੀ ਹੈ। ਸਾਡੇ ਦੇਸ਼ ਵਿੱਚ ਦੋਹਰੀ ਨਾਗਰਿਕਤਾ ਨਹੀਂ ਹੈ, ਇਕਹਿਰੀ ਨਾਗਰਿਕਤਾ ਹੀ ਹੈ। ਇਕਾਤਮਕ ਸਰਕਾਰ ਵਿੱਚ ਸੰਵਿਧਾਨ ਲਿਖਤੀ ਹੁੰਦੀ ਹੈ, ਲਿਖਤੀ ਵੀ ਹੋ ਸਕਦੀ ਹੈ ਤੇ ਅਲਿਖਤੀ ਵੀ ਹੋ ਸਕਦੀ ਹੈ। ਸੰਘਾਤਮਕ ਸਰਕਾਰ 'ਚ ਸੰਵਿਧਾਨ ਹਮੇਸ਼ਾ ਲਿਖਤੀ ਹੀ ਹੁੰਦੀ ਹੈ। ਜਿੱਦਾਂ ਇੰਗਲੈਂਡ ਦੀ ਸੰਵਿਧਾਨ ਲਿਖਤੀ ਵੀ ਹੈ, ਅਲਿਖਤੀ ਵੀ ਹੈ, ਸਾਡੀ ਸੰਵਿਧਾਨ ਲਿਖਤੀ ਹੀ ਹੈ। ਤੇ ਇਹ ਸਨ ਚੈਪਟਰ, ਰਾਈਟ। ਤੇ ਮਿਲਦੇ ਹਾਂ ਅਗਲੇ ਦੇ ਕੁਝ ਇੰਪੋਰਟੈਂਟ ਪ੍ਰਸ਼ਨ ਉੱਤਰ, ਮਿਲਦੇ ਹਾਂ ਅਗਲੇ ਵੀਡੀਓ 'ਚ। Till then take care, bye bye, thank you.